ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਵੀਰੇ। ਤੇ ਸਾਡਾ ਹੈਗਾ ਇਹ YouTube ਤੇ ਸਵਰੀਨ ਕੌਰ ਦਾ ਸਾਡੇ ਦਾ ਪਹਿਲਾ ਬਲੌਗ। ਸਵਰੀਨ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਇੰਨਾ ਦਾ ਟਾਈਮ ਹੀ ਨਹੀਂ ਹੈਗਾ ਸੋਚਣ ਦਾ ਜਿਹੜਾ ਤੁਸੀਂ ਸੋਚਣ ਲੱਗੇ। ਤੁਸੀਂ ਕੀ ਕਹਿਣਾ ਚਾਹੋਗੇ?
Hello guys, welcome back to my YouTube channel.
ਹੈਂ?
ਮੈਂ ਬਹੁਤ ਛੇਤੀ ਆਪਣੀ ਆਵਾਜ਼ ਲੈ ਕੇ ਆ ਰਿਹਾ।
ਕੀ ਕਹਿਣਾ ਚਾਹੋਗੇ? ਬੋਲੋ, ਦਰਸ਼ਕ ਵੇਟ ਕਰ ਰਹੇ ਨੇ ਤੁਹਾਡਾ। ਕੀ ਕਹਿਣਾ ਚਾਹੋਗੇ? ਕੋਈ ਦੋ ਸ਼ਬਦ ਬੋਲ ਦਿਓ। ਬੋਲੋ ਯਾਰ, ਇੰਨਾ ਟਾਈਮ ਲੋਕਾਂ ਕੋਲੇ ਨਹੀਂ ਹੈਗਾ ਕਿ ਆਪਣੀਆਂ ਵੀਡੀਓ ਦੇਖਣ ਉਹ। ਉਹਨਾਂ ਨੇ ਹੋਰ ਵੀਡੀਓ ਵੀ ਦੇਖਣੀਆਂ ਨੇ। ਤੁਸੀਂ ਜਲਦੀ ਤੋਂ ਜਲਦੀ ਦੱਸੋ, ਕੀ ਕਹਿਣਾ ਚਾਹੁੰਦੇ ਹੋ? ਅੱਛਾ, ਹਾਂ, ਇਹਨਾਂ ਨੂੰ ਜੀ ਓਨਲੀ ਫਰੈਂਚ ਆਉਂਦੀ ਆ ਤੇ ਫਰੈਂਚ ਫਰਾਈਜ਼ ਖਾਣੀ ਆਉਂਦੀ ਆ। ਤੇ ਤੁਸੀਂ ਹੋਰ ਕੀ ਕਹਿਣਾ ਚਾਹੋਗੇ? ਦੱਸੋ, ਜਲਦੀ ਦੱਸੋ। ਲੋਕ ਤੁਹਾਡਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਕਿ ਸਵਰੀਨ ਕੌਰ ਜੀ ਕੁਝ ਬੋਲਣਗੇ। ਇਹ ਬੋਲੇ, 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 ਇਹ ਹੁਣ ਬੋਲੇ। ਹੈਂ?
ਕਨਫਿਊਜ਼ ਹੋਈ ਜਾਂਦੀ ਵੀ ਚੱਲ ਕੀ ਰਿਹਾ।
ਬੋਲੋ ਯਾਰ, ਲੋਕਾਂ ਨੇ ਹੋਰ ਕੋਈ ਕੰਮ ਵੀ ਕਰਨੇ ਆ, ਹੋਰ ਵੀਡੀਓ ਵੀ ਦੇਖਣੀ। ਹੁਣ ਤੇਰੇ ਵਾਸਤੇ ਥੋੜਾ ਵਿਹਲੇ ਆ ਲੋਕ। ਚੱਲ ਤੈਨੂੰ ਇੱਕ, ਹੈਂ? ਕਿਵੇਂ ਕਹਿੰਦਾ? ਮੈਨੂੰ ਇੱਕ ਦਿਨ ਦਾ ਟਾਈਮ ਦਿਓ ਸਵਰੀਨ, ਕਹਿੰਦਾ ਫਿਰ ਮੈਂ ਹੌਲੀ ਹੌਲੀ ਬੋਲੂੰਗਾ। ਬੋਲੇਗਾ ਨਾ ਪੱਕਾ? Welcome to new, ਐਂ ਕਿਹਾ, ਐਂ ਕਹੇਗਾ ਵੀ ਸਾਡੀਆਂ ਵੀਡੀਓ ਦੇਖਿਆ ਕਰੋ, ਸਾਡੀਆਂ ਵੀਡੀਓ ਲਾਈਕ ਕਰਿਆ ਕਰੋ। ਭਾਈ, ਸਵਰੀਨ ਦੀਆਂ ਵੀਡੀਓ ਤੁਸੀਂ ਲਾਈਕ ਕਰ ਦਿਆ ਕਰੋ ਕਿਰਪਾ ਕਰਕੇ, ਸਾਡੀ ਬੇਨਤੀ ਆ, ਨਹੀਂ ਇਹ ਬੰਦਾ ਗੁੱਸੇ ਹੋ ਜੂ ਤੁਹਾਡੇ ਨਾਲ, ਹਨਾ ਜੀ? ਆਹ ਦੇਖੋ, ਇਹਨੇ ਕਹਿਤਾ ਹੁਣ ਵੀ, ਕਹਿੰਦਾ ਮੈਂ ਨਹੀਂ ਗੁੱਸੇ ਹੋ ਜਾਊਂਗਾ ਤੇ ਮੇਰੀਆਂ ਜਿਹੜੀਆਂ ਹੈਗੀਆਂ ਸਾਰੀਆਂ ਵੀਡੀਓ ਤੁਸੀਂ ਦੇਖਿਆ ਕਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰ ਦਿਓ, ਬਾਏ ਕਰ ਦਿਓ ਜਾਂ ਆਦਾ ਆਦਾ ਕਰ ਦਿਓ। ਠੀਕ ਹੈ, ਬਾਏ।